ਕੰਧਾਂ ਵਿੱਚ ਫੇਰ ਆਉਂਦੇ ਰੌਲਾ ਪਾ।
ਸਭ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅਹ ਬਾਬਾ ਜੀ, ਤੁਸੀਂ ਇੱਧਰ ਪਿੱਛੇ ਆ ਜਾਓ, ਹਾਂ, ਕੈਮਰੇ 'ਚ ਆ ਜਾਓਗੇ।
ਉਹ ਜੱਗੇ ਕੋਲ।
ਅੱਜ ਪਿੰਡ ਚੋਕ ਦੇ ਹਰੀਹਰ ਦੇ ਵਿੱਚ ਮੌਜੂਦਾ ਲੇਬਰ ਜਿਹੜੀ ਹੈਗੀ ਨਹਿਰ ਤੇ ਲੱਗੀ ਆ, ਤਾਂ ਲੇਬਰ ਨੂੰ ਮੈਂ ਪੁੱਛਣਾ ਚਾਹੂੰਗਾ ਵੀ ਸਭ ਤੋਂ ਪਹਿਲਾਂ ਜਦੋਂ ਆਪਾਂ ਜੈ ਭੀਮ ਜੈ ਭਾਰਤ ਕਹਿੰਦੇ ਆ, ਇਸ ਬਾਰੇ ਤੁਹਾਨੂੰ ਨੌਲੇਜ ਹੈਗੀ ਕਿਉਂ ਕਹਿੰਦੇ ਆ? ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਤੁਹਾਡੇ ਲਈ ਸੰਵਿਧਾਨ ਬਣਾਇਆ ਹੈ। ਉਹਨਾਂ ਦੇ ਸੰਵਿਧਾਨ ਤੋਂ ਪਹਿਲਾਂ ਨਾ ਅਸੀਂ ਪਾਣੀ ਪੀ ਸਕਦੇ ਸੀ, ਨਾ ਪੜ੍ਹ ਸਕਦੇ ਸੀਗੇ, ਨਾ ਅਸੀਂ ਵੋਟ ਪਾ ਸਕਦੇ ਸੀਗੇ। ਉਹਨਾਂ ਨੇ ਸੰਵਿਧਾਨ ਦੇ ਵਿੱਚ ਬਹੁਤ ਕੁਝ ਲਿਖਿਆ, ਨਾਲ ਉੱਨੀ ਸੌ ਬਵੰਜਾ ਦੇ ਸੰਵਿਧਾਨ 'ਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉਸ ਕਾਨੂੰਨ ਨੂੰ ਸੋਧ ਕੀਤਾ ਦੋ ਹਜ਼ਾਰ ਪੰਜ 'ਚ, ਜਿਹਦੇ 'ਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣਿਆ, ਜਿਹਨੂੰ ਤੁਸੀਂ ਨਰੇਗਾ ਕਹਿੰਦੇ ਹੋ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਸਾਲ ਹੋ- ਦੋ ਹਜ਼ਾਰ ਪੱਚੀ ਚੜ੍ਹਨ ਵਾਲਾ, ਇੱਕ ਮਹੀਨਾ ਘੱਟ ਰਹਿ ਗਿਆ, ਵੀਹ ਸਾਲ ਹੋ ਗਏ ਆ। ਵੀਹਾਂ ਸਾਲਾਂ 'ਚ ਵੀ ਹਾਲੇ ਜਿਹੜੀ ਨਰੇਗਾ ਕਾਨੂੰਨ ਆ, ਉਹ ਪੈਂਤੀ ਤੋਂ ਚਾਲੀ ਪਰਸੈਂਟ ਪੂਰੀ ਨਹੀਂ ਅਜੇ ਲਾਗੂ ਹੋਈ, ਪੂਰੀ ਲਾਗੂ ਨਹੀਂ ਹੋਈ। ਉਹਦਾ ਕਾਰਨ ਇਹ ਆ ਕਿ ਅਸੀਂ ਇਕੱਠੇ ਨਹੀਂ ਹੋ ਰਹੇ, ਅਸੀਂ ਇਸ ਨੂੰ ਸਮਝ ਨਹੀਂ ਰਹੇ। ਜਿਹੜੀ ਸਾਡੀ ਲੀਡਰਸ਼ਿਪ ਆ ਝੋਕ ਦੇ ਵਿੱਚ ਤਾਂ ਜ਼ਿਆਦਾ ਹੀ ਇੰਨੀ ਬੁਰਾ ਹਾਲ ਹੋਇਆ ਪਿਆ ਕਿ ਜਿਹੜੇ ਅਸੀਂ ਆਗੂ ਬਣਾਏ, ਉਹ ਪ੍ਰਸ਼ਾਸਨ ਨੇ ਤੇ ਸਰਕਾਰਾਂ ਨੇ ਖਰੀਦ ਲਏ, ਉਹ ਆਪ ਪੁੱਧਰੇ ਹੋ ਗਏ। ਆਪ ਪੁੱਧਰੇ ਹੋਣ ਕਰਕੇ ਉਹ ਇਕੱਠ ਨਹੀਂ ਹੋ ਸਕਿਆ। ਤਾਂ ਇਸ ਲਈ ਆਪਾਂ ਪਹਿਲੋਂ ਵੀ ਕੇਸ ਲਾਏ ਸੀਗੇ ਨਰੇਗਾ ਦੇ ਦੋ ਹਾਈ ਕੋਰਟ 'ਚ, ਉਹ ਆਪਾਂ ਤੁਹਾਡੀ ਕਿਰਪਾ ਦੇ ਨਾਲ ਹਾਰ ਗਏ। ਸਰਪੰਚਾਂ ਨੇ ਅੰਗੂਠੇ ਸਾਈਨ ਲਵਾ ਲਏ ਸੀ ਲੇਬਰਾਂ ਤੋਂ ਤੇ ਪੇਸ਼ ਕਰ ਦਿੱਤਾ ਵੀ ਸਾਡਾ ਕੰਮ ਸਹੀ ਚੱਲਦਾ ਹੈ ਤੇ ਕੋਈ ਸਾਨੂੰ ਕਾਰਵਾਈ ਦੀ ਲੋੜ ਨਹੀਂ ਹੈ, ਬੱਗਾ ਸਿੰਘ ਤਾਂ ਆਪਣਾ ਨਾਮ ਚਮਕਾਉਣ ਵਾਸਤੇ ਲੱਗਾ ਹੋਇਆ ਹੈ। ਤੁਸੀਂ ਦੱਸੋ, ਪੂਰਾ ਕੰਮ ਚੱਲਦਾ ਕਿ ਅਧੂਰਾ ਹੈ ਅਜੇ? ਹਾਂ ਬਈ, ਅਧੂਰਾ ਚੱਲਦਾ, ਨਹੀਂ ਚੱਲਦਾ ਨਾ?
ਅਜੇ ਅਧੂਰਾ ਚੱਲਦਾ, ਕਿਹੜਾ ਕੰਮ ਹੈ?
ਬੋਲ ਤਾਂ ਪਵੋ।
ਨਹੀਂ, ਅਧੂਰਾ ਚੱਲਦਾ।
ਅਧੂਰਾ ਚੱਲਦਾ, ਨਹੀਂ ਚੱਲਦਾ?
ਨਹੀਂ ਚੱਲਦਾ, ਨਹੀਂ ਚੱਲਦਾ, ਅਧੂਰਾ ਜਿਹਾ ਹੀ ਚੱਲਦਾ ਵਾਕਿਆ।
ਅੱਛਾ ਚਲੋ, ਦੋ ਉਹ ਪੰਚਾਇਤਾਂ ਨੇ ਅੰਗੂਠੇ ਸਾਈਨ ਲਵਾਤੇ, ਉਹ ਹਾਰ ਗਏ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਅਸੀਂ ਫਿਰ ਕੇਸ ਲਾਇਆ। ਦੋ ਹਜ਼ਾਰ ਗਿਆਰਾਂ 'ਚ ਜਦੋਂ ਕੇਸ ਲਾਇਆ ਤੇ ਦੋ ਹਜ਼ਾਰ ਸੋਲਾਂ 'ਚ ਇੱਕ ਕੇਸ 'ਚ ਮੈਨੂੰ ਤਿੰਨ ਸਾਲ ਦੀ ਸਜ਼ਾ ਹੋ ਗਈ ਸੀਗੀ, ਉਹ ਮੈਂ ਜੇਲ੍ਹ 'ਚ ਲਾ ਗਿਆ, ਉਹ ਵੀ ਜਿਹੜਾ ਹੈਗਾ ਡਿਸਮਿਸ ਹੋ ਗਿਆ। ਆ ਹੁਣ ਫਿਰ ਦੋ ਕੇਸ ਲਾਏ ਆ, ਪਰ ਹੁਣ ਚਿੱਠੀਆਂ ਆ ਗਈਆਂ ਤੁਹਾਡੀਆਂ ਬੇਰੁਜ਼ਗਾਰੀ ਭੱਤੇ ਦੀਆਂ। ਹੁਣ ਚਿੱਠੀਆਂ ਤਾਂ ਆ ਗਈਆਂ, ਪਰ ਚਿੱਠੀਆਂ ਨੂੰ ਲਾਗੂ ਕਰਾਉਣ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਜੇ ਤੁਸੀਂ ਕਹੋ ਵੀ ਉਹ ਬੈਠਿਆਂ ਹੀ ਘਰੇ ਜਿਹੜੀ ਹੈਗੀ ਚਾਲੂ ਹੋ ਜਾਏਗਾ ਬੇਰੁਜ਼ਗਾਰੀ ਭੱਤਾ, ਤੇ ਫਿਰ ਨਹੀਂ ਹੋਣਾ।
ਚਿੱਠੀਆਂ ਤੁਹਾਨੂੰ ਇਸ ਸਾਲ 'ਚ ਸਰਕਾਰ ਨੇ ਆ ਗਈਆਂ, ਅਦਾਲਤ ਨੇ ਨੋਟਿਸ ਕੱਢੇ ਸੀਗੇ। ਆ ਥੋੜੇ ਦਿਨਾਂ ਨੂੰ ਅਗਵਾਈ ਹੋਣੀ ਆ। ਦਿੱਲੀ ਵਾਲੇ ਜਿਹੜੇ ਹੈਗੇ ਆ, ਮਨਰੇਗਾ ਜੇਡੀਸੀ ਅਫਸਰ ਹੁੰਦਾ, ਉਹਨੇ ਤੋਂ ਰਿਕਾਰਡ ਮੰਗਾ ਲਿਆ ਅਦਾਲਤ ਨੇ ਵੀ ਦੱਸੋ ਤੁਸੀਂ ਬੇਰੁਜ਼ਗਾਰੀ ਭੱਤਾ ਕਿਉਂ ਨਹੀਂ ਚਾਲੂ ਕੀਤਾ। ਹੁਣ ਅਦਾਲਤ ਨੂੰ ਜੇ ਕੋਈ ਬੰਦਾ ਜਾ ਕੇ ਦੱਸੂਗਾ ਸਾਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ, ਤਾਂ ਹੀ ਅੱਗੇ ਕਾਰਵਾਈ ਕਰੂਗੀ। ਤਾਂ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ। ਇਸ ਵਾਸਤੇ ਬੇਨਤੀ ਆ ਕਿ ਬਾਬਾ ਸਾਹਿਬ ਦੇ ਸੰਵਿਧਾਨ ਮੁਤਾਬਕ ਅਸੀਂ ਕੰਮ ਕਰਦੇ ਹਾਂ, ਉਹਨਾਂ ਦਾ ਨਾਅਰਾ ਅਸੀਂ ਸਭ ਤੋਂ ਪਹਿਲਾਂ ਰੱਖਦੇ ਹਾਂ। ਜਿਹੜੇ ਬੱਚੇ ਪੜ੍ਹੇ ਆ, ਕਿਤਾਬਾਂ ਪੜ੍ਹੀਆਂ, ਉਹਨਾਂ ਨੂੰ ਤਾਂ ਪਤਾ ਹੈ। ਜਿਹੜੇ ਗਰੀਬੀ ਦੇ ਲਤਾੜੇ ਹੋਏ ਆ, ਜਿਹੜੇ ਅਨਪੜ੍ਹਤਾ ਦੇ ਸਤਾਏ ਹੋਏ ਆ, ਉਹਨਾਂ ਨੂੰ ਨਹੀਂ ਪਤਾ। ਪਰ ਬਾਬਾ ਸਾਹਿਬ ਨੇ ਤੁਹਾਡੇ ਲਈ ਬਹੁਤ ਕੁਝ ਲਿਖਿਆ ਆ। ਜਿਹੜਾ ਰਾਸ਼ਨ ਆ, ਇਹ ਸਾਡਾ ਸੰਵਿਧਾਨਕ ਹੱਕ ਆ। ਸ਼ਗਨ ਸਕੀਮ ਸੰਵਿਧਾਨਕ ਹੱਕ ਆ, ਆ ਪੈਨਸ਼ਨਾਂ ਸੰਵਿਧਾਨਕ ਹੱਕ ਆ, ਬੱਚਿਆਂ ਦੇ ਪੜ੍ਹਨਾ, ਸਕਾਲਰਸ਼ਿਪ, ਵਜ਼ੀਫੇ ਸਾਡੇ ਸੰਵਿਧਾਨਕ ਹੱਕ ਆ, ਪਲਾਟ, ਕਲੋਨੀਆਂ, ਮਕਾਨ, ਗਰਾਂਟਾਂ ਇਹ ਸਾਡੇ ਸੰਵਿਧਾਨਕ ਹੱਕ ਆ। ਇਹ ਸਰਕਾਰਾਂ ਤੋਂ ਭੀਖ ਨਹੀਂ ਮੰਗਦੇ ਅਸੀਂ, ਸਾਡੇ ਸੰਵਿਧਾਨਕ ਹੱਕ ਨੇ, ਉਹ ਬਿਨਾਂ ਇਕੱਠੇ ਹੋਏ ਤੋਂ ਨਹੀਂ ਮਿਲਦੇ। ਮੈਂ ਇਕੱਲਾ ਨਹੀਂ ਤੁਹਾਨੂੰ ਕਹਿੰਦਾ ਇਕੱਠੇ ਹੋ ਜਾਓ, ਕਿਸਾਨ ਵੀ ਇਕੱਠੇ ਹੁੰਦੇ ਆ।
ਵਾਕਿਆ ਗੱਲ ਠੀਕ ਹੈ।
ਕਿਸਾਨ ਜਦੋਂ ਜਦੋਂ ਕਿਸਾਨ ਇਕੱਠੇ ਹੋਏ, ਉਹਨਾਂ ਨੇ ਮੋਦੀ ਦਾ ਬਣਿਆ ਹੋਇਆ ਕਾਨੂੰਨ ਤੋੜ ਦਿੱਤਾ ਤਾਂ ਜਿੱਤ ਕੇ ਆਏ ਸੀਗੇ।
ਆਹੋ, ਉਹ ਇੱਕ ਮੁੱਠ ਹੋ ਜਾਂਦੇ।
ਪਰ ਤੁਹਾਡਾ ਬਣਿਆ ਹੋਇਆ ਕਾਨੂੰਨ ਲਾਗੂ ਨਹੀਂ ਹੋ ਰਿਹਾ, ਤੁਸੀਂ ਇਕੱਠੇ ਨਹੀਂ। ਮੈਂ ਅੱਜ ਦੀ ਮੀਟਿੰਗ 'ਚ ਤਾਂ ਟਾਈਮ ਲਿਆ ਤੁਹਾਡੇ ਤੋਂ। ਸਾਡੇ ਮਨਜੀਤ ਕੌਰ ਇੱਥੋਂ ਦੇ ਮੇਟ ਨੇ, ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਲੇਬਰਾਂ ਲੱਗੀਆਂ, ਬਾਕੀ ਤਾਂ ਕੋਈ ਤਾਲਮੇਲ ਨਹੀਂ ਕਰਦਾ। ਤਾਂ ਮੈਂ ਦੱਸਣਾ ਚਾਹੁੰਦਾ ਕਿ ਭਾਈ ਮਨਰੇਗਾ ਆਉਣ ਵਾਲੇ ਪੱਚੀ ਆ ਜਿਹੜਾ ਦੋ ਹਜ਼ਾਰ ਪੱਚੀ ਚੜ੍ਹਨਾ ਹੈ, ਛੱਬੀ ਚੜ੍ਹਨਾ, ਇਹਦੇ ਵਿੱਚ ਕੋਰਟਾਂ ਨੇ ਬਹੁਤ ਪਾਵਰ ਦੇ ਦੇਣੀ ਆ ਮਨਰੇਗਾ ਮਜ਼ਦੂਰਾਂ ਨੂੰ, ਮਨਰੇਗਾ ਮਜ਼ਦੂਰ ਦੇ ਆਗੂਆਂ ਨੂੰ। ਤਾਂ ਮਨਰੇਗਾ ਜਿਹੜੀ ਹੈਗੀ ਆ ਉਹ ਚੱਲੇਗੀ ਨਹੀਂ, ਉਹ ਦੌੜੇਗੀ। ਹਰ ਘਰ ਨੂੰ ਸੌ ਦਿਨ ਦਾ ਕੰਮ ਮਿਲਣਾ ਤੇ ਨਾਲ ਕੰਮ ਦੇ ਜੇਕਰ ਅਧੂਰਾ ਰਹਿ ਗਿਆ ਕੰਮ ਤੇ ਤੁਹਾਨੂੰ ਬੇਰੁਜ਼ਗਾਰੀ ਭੱਤਾ ਮਿਲਣਾ। ਤੁਸੀਂ ਕਦੀ ਮੰਗ ਹੀ ਨਹੀਂ ਕੀਤੀ। ਆ ਕੰਮ ਕਰਨ ਵਾਲੀਆਂ ਕਹੀਆਂ ਚਾਹੇ ਦਾਤਰੀਆਂ, ਤੁਸੀਂ ਕੁਝ ਵੀ ਲੈਣ ਜਾਂਦੇ, ਇਹ ਵੀ ਸਰਕਾਰ ਨੇ ਦੇਣੀਆਂ ਹੁੰਦੀਆਂ। ਆ ਭਾੜਾ ਕਿਰਾਇਆ ਦੇਣਾ ਹੁੰਦਾ, ਇਹ ਵੀ ਸਰਕਾਰ ਨੇ ਦੇਣਾ ਹੁੰਦਾ ਹੈ।
ਇਹ ਆਪਾਂ ਇਹ ਆਪਾਂ ਲਾਈ ਦੀਆਂ।
ਉੱਥੇ ਤੁਹਾਡਾ ਬੈਠਣ ਵਾਲਾ ਜਿਹੜਾ ਅਰੇਂਜਮੈਂਟ ਆ ਉੱਥੇ, ਉਹ ਵੀ ਸਰਕਾਰ ਨੇ ਕਰਨਾ ਹੁੰਦਾ। ਪਾਣੀ ਪੀਣ ਵਾਲਾ ਕੰਮ ਉਹ ਵੀ ਸਰਕਾਰ ਨੇ ਦੇਣਾ ਹੁੰਦਾ। ਕਾਨੂੰਨ ਤਾਂ ਬਣਾ ਗਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮਰਾਓ ਸਾਹਿਬ, ਉਸ ਕਾਨੂੰਨ ਦੇ ਅਨੁਸਾਰ ਹੀ ਜਿਹੜੀ ਨਰੇਗਾ ਬਣੀ ਹੈ, ਪਰ ਉਹਨੂੰ ਲਾਗੂ ਤਾਂ ਤੁਸੀਂ ਕਰਵਾਉਣਾ ਹੈ। ਉਹ ਵੀ ਹੁਣ ਆ ਕੇ ਬਾਬਾ ਸਾਹਿਬ ਹੀ ਕਰਵਾਵੇਗਾ।
ਸਹੀ ਗੱਲ ਆ।
ਉਹਦੇ ਕਰਵਾਉਣ ਲਈ ਸਾਥ ਦੇਣਾ ਪਏਗਾ, ਲਗਾਤਾਰ ਸੰਪਰਕ ਰੱਖੋ। ਤਾਂ ਮੈਂ ਇੰਨੀ ਉਮੀਦ ਲੈ ਕੇ ਆਇਆ ਮਨਜੀਤ, ਲਗਾਤਾਰ ਮੀਟਿੰਗਾਂ ਕਰਾਓ, ਠੀਕ ਹੈ? ਇਕੱਠੇ ਹੋ ਕੇ ਜਿਹੜੇ ਪੁਰਾਣੇ ਸਾਡੇ ਮੇਟ ਨੇ, ਹੈ ਨਾ, ਉਹ ਹੁਣ ਆਪਣੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਨਾਲ ਲਿੰਕ ਨਹੀਂ ਰੱਖਦੇ, ਉਹ ਦਫ਼ਤਰਾਂ ਨਾਲ ਲਿੰਕ ਰੱਖਦੇ ਨੇ, ਹਾਜ਼ਰੀਆਂ ਪੁੱਠੀਆਂ ਸਿੱਧੀਆਂ ਕਰਕੇ ਪੈਸੇ ਦਿੰਦੇ। ਉਹ ਨਰੇਗਾ ਦਾ ਪੈਸਾ ਹੁੰਦਾ, ਅਸੀਂ ਕਿਸੇ ਨੂੰ ਹਾਜ਼ਰੀ ਨਜਾਇਜ਼ ਨਹੀਂ ਪਾਉਣ ਦੇਣੀ। ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਮਨਰੇਗਾ ਦੇ ਮਾਲਕ ਹੋ, ਤੁਹਾਡਾ ਜੌਬ ਕਾਰਡ ਆ, ਤੁਹਾਡੇ ਨਾਮ ਦਾ ਪੈਸਾ ਆਇਆ। ਕਿਉਂਕਿ ਮੋਦੀ ਜਦੋਂ ਕਹਿੰਦਾ ਨਾ ਮੈਂ ਸੌ ਕਰੋੜ ਰੁਪਈਆ ਦੇਤਾ ਮਨਰੇਗਾ ਮਜ਼ਦੂਰਾਂ ਨੂੰ, ਅਸੀਂ ਮਨਰੇਗਾ ਮਜ਼ਦੂਰਾਂ, ਇਹਦੇ ਚੋਂ ਸੈਕਟਰੀ ਖਾ ਗਿਆ, ਉਹ ਮਨਰੇਗਾ ਮਜ਼ਦੂਰਾਂ ਦਾ ਘੱਟ ਹੋ ਰਿਹਾ ਹੈ, ਘਾਟਾ ਪੈ ਰਿਹਾ। ਵੀਡੀਓ ਖਾ ਗਿਆ, ਘਾਟਾ ਪੈ ਰਿਹਾ। ਸਰਪੰਚ ਖਾ ਗਿਆ, ਘਾਟਾ ਪੈ ਗਿਆ। ਮੇਟ ਖਾ ਗਿਆ, ਘਾਟਾ ਪੈ ਗਿਆ। ਮਨਰੇਗਾ ਦੀ ਦਿਹਾੜੀ ਸਾਡੀ ਹੈ, ਮਨਰੇਗਾ ਦਾ ਪੈਸਾ ਸਾਡਾ, ਇਹ ਸਾਰਿਆਂ ਦੀ ਜ਼ਿੰਮੇਵਾਰੀ, ਆਪਾਂ ਨਹੀਂ ਚੱਲਣ ਦੇਣੀ।
ਹਾਂ
ਤਾਂ ਮੈਂ ਤਿੰਨ ਸੌ ਇੱਕ ਸੌ ਤੇ ਤਿੰਨਾਂ ਪਿੰਡਾਂ ਚੋਂ ਮਸਟੋਲ ਫੜੇ ਆ, ਰਾਤ ਨੂੰ ਹਾਜ਼ਰੀਆਂ ਲੱਗ ਗਈਆਂ।
ਹਾਂ
ਰਾਤ ਨੂੰ ਹਨੇਰੇ 'ਚ ਬੰਦਾ ਕੋਈ ਨਹੀਂ ਹੁੰਦਾ, ਹਨੇਰੇ ਦੀ ਫੋਟੋ ਹੀ ਹੁੰਦੀ ਆ।
ਹਾਂ।
ਉਹ ਮੈਂ ਵਿਖਾਈਆਂ ਹੋਈਆਂ ਮੀਟਿੰਗ 'ਚ, ਤਾਂ ਤੁਹਾਨੂੰ ਵੀ ਵਿਖਾ ਦਿਆਂਗਾ। ਜੇ ਤੁਹਾਨੂੰ ਨਾ ਯਕੀਨ ਹੋਵੇ ਨਾ, ਤੇ ਦੂਜੀ ਮੀਟਿੰਗ 'ਚ ਮੈਂ ਨਾਲ ਹੀ ਲਈ ਆਵਾਂਗਾ। ਵੇਖੋ, ਤੁਹਾਡੀ ਲੁੱਟ ਕਰਦੇ ਆ, ਤੁਹਾਨੂੰ ਕੰਮ ਨਹੀਂ ਮਿਲਦਾ, ਚੋਰ ਜਿਹੜੇ ਹੈਗੇ ਆ ਉਹ ਮਸਟੋਲ ਕਢਾ ਕੇ ਲਈ ਜਾਂਦੇ ਆ।
ਉਹ ਸਮਝ ਉਹ ਸਮਝ ਲਏਗਾ।
ਪਰ ਸਾਥ ਦੇਣਾ ਪਏਗਾ, ਤਕੜੇ ਹੋ ਕੇ ਭਾਈ ਸਾਹਿਬ ਜੀ ਸਾਥ ਦੇਣਾ ਪਏਗਾ। ਮਹੀਨੇ 'ਚੋਂ ਇੱਕ ਵਾਰ ਇਕੱਠੇ ਹੋਣ, ਆਪਦੇ ਹੱਕਾਂ ਲਈ ਇਕੱਠੇ ਹੋਣਾ ਪਏਗਾ।
ਹਾਂ, ਕਰੋ ਆ, ਹਾਂ।
ਹੈ।
ਕਰੋ ਆ, ਹਾਂ, ਚੱਲਦਾ ਕਰਾਂ।
ਨਹੀਂ ਆ ਕਰੋ, ਸਾਰੀ ਲੇਬਰ ਕਰੋ, ਇਕੱਠੇ ਹੋਵੋ।
ਨਹੀਂ, ਸਹੀ ਗੱਲ ਹੈ। ਹਾਂ, ਉਹ ਉਹ ਬੋਲਦਾ ਹੈ ਭਾ, ਕਰੋ
ਚਲੋ ਨਾ ਇਕੱਠੇ ਹੋਵੋ, ਮੈਂ ਤੁਹਾਡੇ ਤੇ ਇੱਕ ਗੱਲ ਪੁੱਛਦਾ ਕਰ ਨਾ, ਮੈਂ ਇੱਕ ਪੁੱਛਦਾ ਗੱਲ ਵੀ ਨਾ ਇਕੱਠੇ ਹੋਵੋ, ਪਰ ਮੇਰਾ ਇੱਕ ਧਾਰਨਾ, ਹੁਣ ਮੈਂ ਗੱਲ ਕੱਚੀ ਨਹੀਂ ਛੱਡਣੀ, ਗੱਲ ਸਿਰੇ ਲਾ ਕੇ ਛੱਡਾਂਗਾ।
ਕਰੋ ਆ। ਨਹੀਂ।
ਘਰੇ ਨਲਕਾ ਲੱਗਾ ਕਿ ਟੂਟੀ? ਘਰੇ ਨਲਕਾ ਲੱਗਾ ਕਿ ਟੂਟੀ?
ਨਲਕੇ, ਨਲਕੇ।
ਨਲਕਾ ਹੋਇਆ, ਟੂਟੀ ਹੋਈ, ਮੋਟਰ ਹੋਈ, ਉਹਨੂੰ ਕਹੀਏ ਪਾਣੀ ਦੇ ਜਾ, ਦੇ ਜੂ ਕਿ ਜਾਣਾ ਪੈਂਦਾ?
ਉਹ ਤਾਂ ਚਲਾਉਣੀ
ਜਾਣਾ ਪੈਂਦਾ। ਅੱਛਾ, ਦੂਸਰੇ ਨੰਬਰ ਤੇ ਕਰਿਆਨੇ ਵਾਲੀ ਦੁਕਾਨ ਤੇ ਜਾ ਕੇ ਚੁੱਪ ਕਰਕੇ ਖੜ ਜਾਈਏ, ਸੌਦਾ ਦੇ ਦੂ ਕਿ ਬੋਲਣਾ ਪੈਂਦਾ?
ਬੋਲਣਾ ਪੈਂਦਾ ਹੈ।
ਬੋਲਣਾ ਪੈਂਦਾ। ਤੀਸਰੇ ਨੰਬਰ ਤੇ ਡਾਕਟਰ ਕੋਲੇ ਜਾਂਦੇ ਆ, ਦਵਾਈ ਦੇਣ ਜਦੋਂ ਲੈਣ ਜਾਂਦੇ ਆ, ਜਾ ਕੇ ਖੜ ਜਾਈਏ, ਬੋਲਣ ਦੁੱਖ ਦੱਸਣਾ ਪਊ ਕਿ ਖੜੇ ਨੂੰ ਚੁੱਪ ਕੀਤੇ ਨੂੰ ਟੀਕਾ ਲਾ ਦੂਗਾ ਡਾਕਟਰ?
ਦੱਸਣਾ ਪੈਂਦਾ।
ਦੱਸਣਾ ਪੈਂਦਾ। ਤੁਸੀਂ ਆਪ ਹੀ ਬੋਲੀ ਜਾਂਦੇ ਹੋ, ਵੇਖ ਲਓ। ਬਿਨਾਂ ਨਲਕੇ ਕੋਲੋਂ ਗਿਆ ਪਾਣੀ ਨਹੀਂ ਮਿਲਦਾ, ਦੁਕਾਨ ਕੋਲੇ ਜਾ ਕੇ ਬੋਲਣ ਤੋਂ ਬਿਨਾਂ ਸੌਦਾ ਨਹੀਂ ਮਿਲਦਾ, ਡਾਕਟਰ ਕੋਲੇ ਦੁੱਖ ਦੱਸਣ ਤੋਂ ਬਿਨਾਂ ਦਵਾਈ ਨਹੀਂ ਮਿਲਦੀ, ਤੇ ਆਹ ਕਰੋੜਾਂ ਰੁਪਈਏ ਨਰੇਗਾ ਦੇ ਤੁਹਾਡੇ ਚੁੱਪ ਕੀਤੇ ਬਿੱਲ ਮਿਲ ਜਾਣਗੇ?
ਹੈਨਾ? ਹੁਣ ਤੁਸੀਂ ਕਹੋ ਅਸੀਂ ਗਰੀਬ ਹਾਂ, ਅਸੀਂ ਜਾ ਨਹੀਂ ਸਕਦੇ, ਅਸੀਂ ਜਾ ਨਹੀਂ ਸਕਦੇ।
ਗਰੀਬ ਆ।
ਜਾਂਦੇ ਹੋ ਤੁਸੀਂ? ਹੁਣ ਕਿੱਥੇ ਕਿੱਥੇ ਜਾਂਦੇ ਹੋ? ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਮਾਫੀ ਮੰਗੂੰਗਾ, ਗੱਲ ਮੈਂ ਜ਼ਰੂਰ ਕਰਾਂਗਾ। ਜੇ ਕਿਸੇ ਨੂੰ ਗੁੱਸਾ ਲੱਗੇ ਤੇ ਐਡਵਾਂਸ ਮਾਫੀ ਮੰਗ ਲੈਣਾ ਮੈਂ। ਤੁਸੀਂ ਹਰ ਐਤਵਾਰ, ਮਹੀਨੇ 'ਚ ਚਾਰ ਐਤਵਾਰ ਆਉਂਦੇ ਆ, ਆਉਂਦੇ ਆ। ਕੋਈ ਕਹਿੰਦਾ ਜੀ ਮੈਂ ਬੰਦਗੀ ਤੇ ਚੱਲਿਆ, ਕੋਈ ਕਹਿੰਦਾ ਸਤਸੰਗ ਤੇ ਚੱਲਿਆ, ਹੈਨਾ? ਮਹੀਨੇ 'ਚ ਚਾਰ ਵਾਰ ਜਾਂਦੇ ਹੋ, ਭਾੜਾ ਕਿਰਾਇਆ ਵੀ ਲਾਉਂਦੇ ਹੋ, ਹੈਨਾ? ਮਾੜਾ ਮੋਟਾ ਦਾਨ ਦਕਸ਼ਨਾ ਵੀ ਦਿੰਦੇ ਹੋ, ਦਿਹਾੜੀ ਮਾਰ ਕੇ ਵੀ ਜਾਂਦੇ ਹੋ। ਕੀ ਆਉਂਦਿਆਂ ਨੂੰ ਖਾਤੇ 'ਚ ਪੈਸੇ ਆ ਜਾਂਦੇ ਆ? ਮਕਾਨ ਪੈ ਜਾਂਦਾ, ਬੇਬੇ ਬਾਪੂ ਦੀ ਦਵਾਈ ਛੁੱਟ ਜਾਂਦੀ ਆ? ਉਦੋਂ ਤਾਂ ਨਹੀਂ ਗਰੀਬ ਹੁੰਦੇ ਜੀ। ਜੇ ਹੁਣ ਆਪਦੇ ਹੱਕਾਂ ਲਈ ਇਕੱਠੇ ਹੋਣਾ ਹੈ, ਹੈਨਾ? ਜੇ ਤੁਸੀਂ ਵੱਡੀ ਗਿਣਤੀ ਨਾਲ ਇਕੱਠੇ ਕਰ ਲਓ, ਤੁਹਾਡਾ ਰਾਸ਼ਨ ਪੂਰਾ ਮਿਲੇਗਾ, ਸਗਨ ਸਕੀਮ ਟਾਈਮ ਨਾਲ ਮਿਲੇਗੀ, ਪੈਨਸ਼ਨ ਹਰਿਆਣੇ 'ਚ ਤਿੰਨ ਹਜ਼ਾਰ ਆ, ਆ ਬਾਪੂ ਦੀ, ਬੇਬੇ ਦੀ, ਹੈਂਡੀਕੈਪ ਦੀ, ਵਿਧਵਾ ਦੀ, ਹੈਨਾ, ਪੂਰੀਆਂ ਮਿਲਣਗੀਆਂ।
ਅੱਜ ਪਾਕੇ ਅੱਜ ਤੇ ਪੰਦਰਾਂ ਸੌ।
ਇੱਥੇ ਪੰਦਰਾਂ ਸੌ ਆ।
ਹਾਂ।
ਇਸ ਲਈ ਇਕੱਠੇ ਹੋਣ ਦੀ ਲੋੜ ਆ। ਮੈਨੂੰ ਉਮੀਦ ਆ ਤੁਹਾਡੇ ਸਮਝ ਬਣ ਗਈ ਆ, ਤੁਸੀਂ ਇਕੱਠੇ ਹੋ ਜਾਓਗੇ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਨਹੀਂ ਰੱਖਿਆ ਕਰੋ।